ਰੀਦ ਕੋਟ ਦੇ ਪਿੰਡ ਬਰਗਾਰੀ ਤੋਂ ਇੱਕ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਜਿੱਥੇ ਇੱਕ ਪਰਿਵਾਰ ਵੱਲੋਂ ਪੂਰੇ ਰੀਜਾਂ ਨਾਲ ਆਪਣੀ ਤੀਦੀ ਡੋਲੀ ਤੋੜਨੀ ਸੀ ਪਰ ਬਦਕਿਸਮਤੀ ਕਿ ਉਸੇ ਤੀ ਨੂੰ ਡੋਲੀ ਵਾਲੇ ਸੂਟ ਚ ਅਰਤੀ ਤੇ ਲਿਜਾਣਾ ਪਿਆ ਜਾਣਕਾਰੀ ਮੁਤਾਬਕ ਬਰਗਾਰੀ ਦੀ ਰਹਿਣ ਵਾਲੀ ਪੂਜਾ ਨਾਮ ਦੀ ਲੜਕੀ ਦਾ ਰਿਸ਼ਤਾ ਨਾਲ ਦੇ ਪਿੰਡ rauke ਦੇ ਲੜਕੇ ਨਾਲ ਹੋਇਆ ਸੀ ਜੋ ਦੁਬਈ ਰਹਿੰਦਾ ਸੀ ਅਤੇ ਦੋਨਾਂ ਦੀ ਮੰੰਦਣੀ ਦੋਹਾ ਪਰਿਵਾਰਾਂ ਵੱਲੋਂ ਵੀਡੀਓ ਕਾਲ ਜਰੀਏ ਕਰ ਦਿੱਤੀ ਗਈ ਪਰ ਹਲੇ ਤੱਕ ਦੋਨਾਂ ਦੀ ਆਪਸੀ ਮੁਲਾਕਾਤ ਨਹੀਂ ਹੋਈ ਸੀ ਅਤੇ ਵਿਆਹ ਤੋਂ ਕੁਝ ਦਿਨ ਪਹਿਲਾਂ ਹੀ ਲੜਕਾ ਦੁਬਈ ਤੋਂ ਵਾਪਸ ਆਇਆ ਸੀ ਜਿੱਥੇ ਦੋਹਾ ਪਰਿਵਾਰਾਂ ਵੱਲੋਂ ਪੂਰੇ ਚਾਵਾ ਨਾਲ ਵਿਆਹ ਦਾ ਦਿਨ ਬਣ ਕੇ ਪੂਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਅਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਕੁੜੀ ਵਾਲਿਆਂ ਵੱਲੋਂ ਜਾਗੂ ਦੌਰਾਨ ਕੁੜੀ ਨੇ ਆਪਣੇ ਰਿਸ਼ਤੇਦਾਰਾਂ ਨਾਲ ਖੂਬ ਮસ્ਤੀ ਕੀਤੀ ਅਤੇ ਇਸੇ ਰਾਤ ਦੇ ਦੋ ਵਜੇ ਦੇ ਕਰੀਬ ਲੜਕੀ ਦੇ ਨੱਕ 'ਚੋਂ ਖੂਨ ਵਗਣ ਲੱਗ ਗਿਆ ਜਿਸ ਨੂੰ ਡਾਕਟਰ ਕੋਲ ਲਿਜਾਇਆ ਗਿਆ ਜਿੱਥੇ ਉਹਨਾਂ ਨੇ ਪੂਜਾ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਇਸ ਘਟਨਾ ਤੋਂ ਬਾਅਦ ਪੂਰਾ ਪਿੰਡ ਸੋਗ ਦੇ ਮਾਹੌਲ 'ਚ ਹੈ ਇਸ ਮੌਕੇ ਮ੍ਰਿਤਕ ਲੜਕੀ ਦੇ ਪਿਤਾ ਅਤੇ ਲਾੜੇ ਦੇ ਪਰਾਨੇ ਦੱਸਿਆ ਕਿ ਦੋਹਾਂ ਪਰਿਵਾਰਾਂ ਚਰਿਸ਼ਟਾ ਵਜਨ ਨਾਲ ਦੋਨੋਂ ਪਰਿਵਾਰ ਬਹੁਤ ਖੁਸ਼ ਸਨ ਅਤੇ ਵਿਆਹ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਗਈਆਂ ਸਨ ਪਰ ਬਰਾਤ ਆਉਣ ਤੋਂ ਇੱਕ ਰਾਤ ਪਹਿਲਾਂ ਹੀ ਕੁੜੀ ਨੂੰ ਦਿਲ ਦਾ ਦੌਰਾ ਪੈ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ। ਕੀ ਕਹਿ ਸਕਦੇ ਦੁੱਖ ਤਰਾਵਾਂ ਦਾ ਘਾਟਾ ਵਰਤ ਗਈ ਕੀ ਕਹਿ ਸਕਦੇ ਉਹ ਦੋ ਘਰ ਟੁੱਟ ਗਏ ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ ਉਹਨਾਂ ਦੀ ਜਵਾਕ ਦੀ ਜ਼ਿੰਦਗੀ ਟੁੱਟ ਗਈ ਲੜਕੀ ਚਲੀ ਗਈ ਹੁਣ ਕੀ ਆਪੇ ਕੀ ਕਰ ਸਕਦਾ ਵਿਆਹ ਦੇ ਦਿਨ ਤਰੇ ਸੀ ਵਧਿਆ ਚਾਡਾ ਚਾਵਾਂ ਲਾਡਣਾ ਉਹਨਾਂ ਨੇ ਆਉਣਾ ਸੀ ਚਾਵਾਂ ਲਾਡਣਾ ਸੀ ਤੋੜਨੀ ਸੀ ਹੋ ਸਕਦਾ ਉਹਦਾ ਨਸੀਬ ਹੀ ਹੋ ਜੋ ਲਿਖੇ ਸੀ ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ ਹੋ ਸਕਦਾ ਕੱਲ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀ ਤੇ ਉਹ ਜਾ ਮਾਲਕ ਕਿਸੇ ਵੈਰੀ ਦੁਸਮਣ ਦਾ ਹੋ ਵੀ 12 1 ਇੱਕ ਦੇ ਸੰਸਨ ਸੀ ਕਿਉਂ 12 1 ਵਜੇ ਨਾ ਤਾਂ ਆਮੀ ਡੀਜੇ ਚੱਲਦੇ ਉਹ ਦੋ ਬੰਦੇ ਵਧੀਆ ਰੋਟੀ ਪਾਣੀ ਖਾਦਾ ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜਗਾੜ ਕੀਤਾ ਉਹਨੇ ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ ਜੀ ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ ਅੰਦਰ ਬਹਿ ਗਿਆ ਉਹਦੀ ਪਾਣੀ ਲਿਆ ਦੋ ਬਸ ਆਲੇ ਬੰਦੇ ਸੀ ਉਹ ਤਾਂ ਮਾਲਕ ਨੇ ਸਾਡੇ ਚ ਬਿਛੋੜਾ ਪਤਾ ਬਹੁਤ ਵਧੀਆ ਬੰਦੇ ਸੀ ਮਿਲਣ ਮਰਤਨ ਵਾਲੇ ਕੋਈ ਅਸੀਂ ਵੀ ਬੰਦੇ ਠੰਡੇ ਸੀ ਉਹ ਵੀ ਬੰਦੇ ਠੰਡੇ ਸੀ ਜਿਵੇਂ ਅਸੀਂ ਕਹਿੰਦੇ ਸੀ ਉਵੇਂ ਚੱਲਦੇ ਸੀ ਹੂੰ ਵੇ ਇੱਕ ਦੂਜੇ ਬੰਦੇ ਨਾਲ ਸੀ ਕੋਈ ਗਰਮੀ ਸਰਦੀ ਨਹੀਂ ਮਕਾਉਂਦੇ ਸੀ ਛੋਟਾ ਪਰਿਵਾਰ ਸੀ ਵਧੀਆ ਕੋ ਆਪਣੇ ਥਾਂ ਟਿਕਾਣੇ ਲੱਗੇ ਸੀ ਸ਼ਰਮਣੋਂ ਮਾਲਕ ਨੇ ਜਿਹੜਾ ਘੜਾ ਬਣਾਤਾ ਉਹਨੇ ਤੋੜਤਾ ਉਹਨੇ ਪਤਾ ਕੱਲ ਨੂੰ ਤੋੜਦਾ ਅੱਜ ਤੋੜ ਦੇ ਕੀ ਨਾਂ ਬਈ ਕਹਿੰਦਾ ਮੇਰੇ ਨਾਂ ਮੰਟੂ ਹੋ ਗਿਆ ਅੱਛਾ ਭਾਈ ਤੁਸੀਂ ਕੁੜੀ ਦੇ ਸੌਰੇ ਪਰਿਵਾਰ ਤੋਂ ਹਾਂਜੀ ਮੈਂ ਗੁੰਡਾ ਭਰਾਵਾਂ ਸਭ ਤੋਂ ਵੱਡੀ ਗੱਲ ਤੇ ਜ ਸਾਡੇ ਕੋਲੇ ਕੋਈ ਬੋਲਣ ਨੂੰ ਕੋਈ ਹੈ ਨਹੀਂ ਕੁਝ ਇਹ ਬੋਲ ਗਏ ਸੀ ਮੰਦਪਾਗੀ ਘਟਨਾ ਸਾਡੇ ਨਾਲ ਇੰਨੀ ਕਿ ਜ਼ਿਆਦਾ ਹੋ ਗਈ ਹੈਗੀ ਖੁਸ਼ੀਆਂ ਦਾ ਮਾਹੌਲ ਸੀਗਾ ਰਿਸ਼ਤੇਦਾਰ ਇਕੱਠੇ ਹੋਏ ਸਾਰੇ ਦੋਨੇ ਪਰਿਵਾਰ ਮਸਾਂ ਇਕੱਠੇ ਹੋਏ ਸੀ ਪਰ ਜੋ ਪਰਮਾਤਮਾ ਰੱਬ ਨੇ ਕਰ ਗਿਆ ਸਾਡੇ ਨਾਲ ਉਹ ਬਹੁਤ ਜ਼ਿਆਦਾ ਮਾੜੀ ਹੋ ਗਈ ਸਾਡੇ ਨਾਲ ਜੋ ਵੀ ਆ ਚਲੋ ਜਿਹੜੇ ਜ਼ਿੰਦਗੀ ਤੋਂ ਜਾਵੜਿਆ ਪਰ ਘਾਟਾ ਬਹੁਤ ਵੱਡਾ ਸਾਨੂੰ ਪਰਿਵਾਰਾਂ ਨੂੰ ਪੈ ਗਿਆ ਠੀਕ ਹੈ ਗਰੀਬ ਬੰਦਾ ਕੋਈ ਵੀ ਆਪਾਂ ਵਾਸੀ ਨਹੀਂ ਇਹ ਵੀ ਹੈ ਕਿ ਕਰਜ਼ੇ ਥੱਲੇ ਇੰਨਾ ਕਾਜਾ ਦੇ ਨੱਪੇ ਪਏ ਪਰ ਉਹਨੂੰ ਸਾਡੇ ਕਿਸੇ ਅਰਥ ਲਿਖੇ ਨਹੀਂ ਲੱਗਿਆ ਤੇ 11 ਚ ਪਿਆ ਹੁਣ ਉਹ ਕੀ ਕਰਾਂਗੇ ਅਸੀਂ ਬਿਲਕੁਲ ਸਾਡੇ ਤਾਂ ਕੇ ਕੰਮ ਦੇ ਵਿੱਚ ਐਣੀ ਨਾ ਉਹਨੇ ਜਵਾਗੜੀ ਨੇ ਸਮਾਨ ਲਿਆ ਉਹਨੂੰ ਕੀ ਪਤਾ ਮੈਂ ਤਾਂ ਵਰਤਨਾ ਹੀ ਨਹੀਂ ਗਿਆ ਕਿਹਦੇ ਹਾਸਤੇ ਇਕੱਠਾ ਕਰੀ ਜੰਨੇ ਮੈਂ ਬਿਲਕੁਲ ਹੁਣ ਇਹ ਮੇਰੇ ਭਰਾ ਦਾ ਚਾ ਸੀ ਬਈ ਮੈਂ ਨਾ ਆਪ ਇਹਨੂੰ ਨਾਲ ਲੈ ਆ ਕੇ ਕੱਪੜੇ ਖਰੀਦੇ ਮੂਠ ਜੋ ਵੀ ਮੰਨਦ ਬਈ ਆਪ ਬਈ ਆ ਇਨ ਮੈਨੂੰ ਕੋਈ ਨਾ ਬਈ ਨਹੀਂ ਹੈ ਮੈਂ ਕਿਹਾ ਤੂੰ ਕਿਉਂ ਪ੍ਰੈਸ਼ਰ ਪਾਉਣਾ ਬਹੁਤ ਵਧੀਆ ਕਰਾਂਗਾ ਪਰ ਪਤਾ ਨਹੀਂ ਜਿੰਨਾ ਵੀ ਇਹ ਹੋ ਜੂਗਾ ਦੁੱਖ ਬਹੁਤ ਆ ਜਿਆਦੇ ਬਈ ਸਾਡੇ ਕੋਈ ਅੰਦਰੋਂ ਛਾਤੀ ਮਾਰ ਕੇ ਨਹੀਂ ਦੇ ਸਕਦਾ ਇਹ ਸਾਨੂੰ ਦੱਖ ਖਰੇ ਚੀਦਾ